14 ਸਾਲ ਦੀ ਕੁੜੀ ਆਰਤੀ ਸਰਦਾਰ ਹਰਵੰਸ ਸਿੰਘ ਕੋਲ ਆ ਕੇ ਕਹਿੰਦੀ ਆ ਕਿ ਅੰਕਲ, ਮੇਰਾ ਛੋਟਾ ਭਾਈ 2-3 ਦਿਨਾਂ ਤੋਂ ਭੁੱਖਾ ਤੇ ਮੈਂ ਉਹਨੂੰ ਰੋਟੀ ਖਵਾਉਣਾ ਚਾਹੁੰਦੀ ਆ, ਕੀ ਤੁਸੀਂ ਮੇਰੀ ਇਹ ਸਾਈਕਲ ਖਰੀਦ ਲਓਗੇ? ਉਸ ਕੁੜੀ ਦੇ ਮੂੰਹੋਂ ਇਹ ਗੱਲ ਸੁਣ ਕੇ ਸਰਦਾਰ ਹਰਵੰਸ ਸਿੰਘ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ ਕਿ ਇੱਕ ਮਾਸੂਮ ਕੁੜੀ ਜਿਹੜੀ ਆਪਣੇ ਭਰਾ ਦਾ ਢਿੱਡ ਭਰਨ ਲਈ ਸਾਈਕਲ ਵੇਚਣ ਨੂੰ ਤਿਆਰ ਆ, ਕੀ ਉਹਦੀ ਮਜਬੂਰੀ ਸੀ? ਕੌਣ ਸੀ ਉਹ ਕੁੜੀ ਤੇ ਸਰਦਾਰ ਹਰਵੰਸ ਸਿੰਘ ਉਸ ਕੁੜੀ ਲਈ ਕੀ ਕਰਦਾ? ਇਸ ਕਹਾਣੀ ਵਿੱਚ ਅੱਗੇ ਗੱਲਬਾਤ ਕਰਾਂਗੇ। 14 ਸਾਲ ਦੀ ਆਰਤੀ ਆਪਣੇ ਮਾਤਾ-ਪਿਤਾ ਦੀਆਂ ਅੱਖਾਂ ਦਾ ਤਾਰਾ। ਆਰਤੀ ਦੇ ਸਿਰ ਆਪਣੇ ਭਰਾ ਦੀ ਜ਼ਿੰਮੇਵਾਰੀ ਉਦੋਂ ਪੈਂਦੀ ਆ ਜਦੋਂ ਆਰਤੀ ਦੇ ਮਾਤਾ-ਪਿਤਾ ਇਸ ਜਹਾਨ ਤੋਂ ਚਲੇ ਜਾਂਦੇ ਆ। ਅਸਲ ਦੇ ਵਿੱਚ ਆਰਤੀ ਤੇ ਉਹਦਾ ਛੋਟਾ ਭਰਾ ਰਵੀ ਆਪਣੇ ਮਾਤਾ-ਪਿਤਾ ਦੇ ਨਾਲ ਵਧੀਆ ਖੁਸ਼ਹਾਲ ਜ਼ਿੰਦਗੀ ਜੀ ਰਹੇ ਆ। ਦਿੱਲੀ ਦੀਆਂ ਸੜਕਾਂ ਤੇ ਆਰਤੀ ਦਾ ਪਿਤਾ ਇੱਕ ਆਟੋ ਚਲਾਉਂਦਾ ਤੇ ਉਹਦੀ ਮਾਂ ਘਰੇ ਹੀ ਕੰਮ ਕਰਦੀ ਆ। ਭਾਵੇਂ ਉਹਨਾਂ ਦੀ ਕਮਾਈ ਦਾ ਸਾਧਨ ਕੋਈ ਬਹੁਤਾ ਵੱਡਾ ਨਹੀਂ ਹੈਗਾ, ਪਰ ਫਿਰ ਵੀ ਆਟੋ ਚਲਾ ਚਲਾ ਕੇ ਜੋ ਕਮਾਈ ਹੁੰਦੀ ਆ, ਉਹਨਾਂ ਦੇ ਪਰਿਵਾਰ ਦਾ ਪੇਟ ਭਰਦਾ ਤੇ ਉਹਨਾਂ ਦੀਆਂ ਲੋੜਾਂ ਪੂਰੀਆਂ ਹੁੰਦੀਆਂ। ਭਾਵੇਂ ਕਿ ਪੈਸੇ ਪੱਖੋਂ ਇਹ ਪਰਿਵਾਰ ਕਮਜ਼ੋਰ ਹੁੰਦਾ, ਪਰ ਖੁਸ਼ੀਆਂ ਇਸ ਪਰਿਵਾਰ ਦੇ ਵਿੱਚ ਬੇਸ਼ੁਮਾਰ ਹੁੰਦੀਆਂ ਨੇ। ਸਾਰਾ ਦਿਨ ਕੰਮ ਕਰਕੇ ਜਦੋਂ ਆਰਤੀ ਦਾ ਪਿਤਾ ਘਰ ਜਾਂਦਾ ਤਾਂ ਆਪਣੇ ਬੱਚਿਆਂ ਦੇ ਚਿਹਰੇ ਤੇ ਮੁਸਕਾਨ ਦੇਖ ਕੇ ਉਹਦੀ ਸਾਰੀ ਥਕਾਵਟ ਲਹਿ ਜਾਂਦੀ ਆ। ਇੱਕ ਦਿਨ ਆਰਤੀ ਦਾ ਪਿਤਾ ਆਟੋ ਲੈ ਕੇ ਗਿਆ ਤਾਂ ਰਸਤੇ ਦੇ ਵਿੱਚ ਇੱਕ ਟਰੱਕ ਨੇ ਉਹਨੂੰ ਟੱਕਰ ਮਾਰ ਦਿੱਤੀ। ਆਟੋ ਆ ਜਿਹੜਾ ਬੁਰੀ ਤਰ੍ਹਾਂ ਟੁੱਟ ਜਾਂਦਾ ਤੇ ਆਰਤੀ ਦੇ ਪਾਪਾ ਦੀ ਵੀ ਮੌਕੇ ਤੇ ਹੀ ਮੌਤ ਹੋ ਜਾਂਦੀ ਆ। ਜਦੋਂ ਆਰਤੀ ਦੀ ਮਾਂ ਨੂੰ ਆਪਣੇ ਪਤੀ ਦੀ ਮੌਤ ਦਾ ਪਤਾ ਲੱਗਦਾ ਤਾਂ ਉਹਨੂੰ ਬਹੁਤ ਵੱਡਾ ਸਦਮਾ ਲੱਗਦਾ। ਇੱਕ ਤਾਂ ਉਹਨਾਂ ਦੀ ਘਰ ਦੀ ਕਮਾਈ ਜਿਹਦੇ ਸਿਰੋਂ ਚੱਲਦੀ ਸੀ, ਬੱਚਿਆਂ ਦਾ ਪਿਤਾ ਸੀ, ਆਪਣੀ ਪਤਨੀ ਦੇ ਸਿਰ ਦਾ ਸਾਈਂ ਸੀ, ਉਹ ਬੰਦਾ ਚਲਿਆ ਗਿਆ ਤੇ ਰਹਿੰਦਾ ਉਹਨਾਂ ਦਾ ਆਟੋ ਵੀ ਬਿਲਕੁਲ ਟੁੱਟ ਗਿਆ। ਇਹਦੇ ਨਾਲ ਆਰਤੀ ਤੇ ਉਹਦੇ ਭਰਾ ਰਵੀ ਦੀਆਂ ਆਉਣ ਵਾਲੇ ਸਮੇਂ ਦੀਆਂ ਉਮੀਦਾਂ ਤੇ ਉਹਦੀ ਪਤਨੀ ਦੇ ਸਾਰੇ ਸੁਪਨੇ ਟੁੱਟ ਜਾਂਦੇ ਆ। ਸਾਰੀਆਂ ਅੰਤਮ ਰਸਮਾਂ ਹੁੰਦੀਆਂ ਤੇ ਨਵੇਂ ਸਿਰੇ ਤੋਂ ਜ਼ਿੰਦਗੀ ਹੈ ਜਿਹੜੀ ਉਹ ਸ਼ੁਰੂ ਹੁੰਦੀ ਆ। ਇਹ ਜ਼ਿੰਦਗੀ ਕੋਈ ਸੌਖੀ ਨਹੀਂ ਸੀ। ਆਰਤੀ ਦੀ ਮਾਂ ਆਪਣੇ ਪਤੀ ਦਾ ਵਿਛੋੜਾ ਨਹੀਂ ਸਹਿ ਸਕਦੀ, ਭਾਵੇਂ ਕਿ ਉਹ ਆਪਣੇ ਬੱਚਿਆਂ ਨੂੰ ਪਾਲਣ ਪੋਸ਼ਣ ਲਈ ਪੂਰੀ ਵਾਹ ਤਾਂ ਲਾਉਂਦੀ ਆ, ਪਰ ਇੱਕ ਪਤੀ ਦਾ ਵਿਛੋੜਾ ਔਰਤ ਨੂੰ ਅੰਦਰ ਹੀ ਅੰਦਰ ਤੋੜ ਦਿੰਦਾ। ਘਰ ਦੇ ਹਾਲਾਤਾਂ ਨਾਲ ਜੂਝਦੀ ਆਰਤੀ ਦੀ ਮਾਂ ਆਪਣੇ ਪਤੀ ਦੀ ਮੌਤ ਤੋਂ 1 ਸਾਲ ਬਾਅਦ ਇਸ ਦੁਨੀਆ ਨੂੰ ਅਲਵਿਦਾ ਆਖ ਜਾਂਦੀ ਆ।
ਹੁਣ ਘਰ ਦੇ ਵਿੱਚ ਬਚੇ ਸੀ ਆਰਤੀ ਤੇ ਉਹਦਾ ਛੋਟਾ ਭਰਾ ਰਵੀ। ਜਦੋਂ ਆਰਤੀ ਦੀ ਮਾਂ ਦੀ ਮੌਤ ਹੁੰਦੀ ਆ ਤਾਂ ਆਰਤੀ ਦੀ ਉਮਰ 10 ਸਾਲ ਹੁੰਦੀ ਆ। 10 ਸਾਲ ਦੀ ਉਹ ਕੁੜੀ ਜਿਹਦੇ ਖੇਡਣ ਦੇ ਦਿਨ ਨੇ, ਜਿਹਦੀ ਪੜ੍ਹਨ ਦੀ ਉਮਰ ਆ, ਉਹਨੂੰ ਆਪਣੇ ਭਰਾ ਤੇ ਘਰ ਦੀ ਜ਼ਿੰਮੇਵਾਰੀ ਚੁੱਕਣੀ ਪੈ ਰਹੀ ਆ। ਰਿਸ਼ਤੇਦਾਰ, ਮਿੱਤਰ, ਦੋਸਤ ਕੋਈ ਨਹੀਂ ਕਿਸੇ ਦਾ ਹੁੰਦਾ, ਖਾਸ ਕਰਕੇ ਗਰੀਬਾਂ ਦਾ। ਆਰਤੀ ਨੂੰ ਇਹ ਪਤਾ ਲੱਗ ਜਾਂਦਾ ਵੀ ਮੈਂ ਆਪਣੇ ਭਰਾ ਨੂੰ ਵੀ ਪਾਲਣਾ ਤੇ ਆਪਣੀ ਜ਼ਿੰਦਗੀ ਵੀ ਦੇਖਣੀ ਆ। ਜਿਹੜੇ ਬੱਚਿਆਂ ਦੇ ਮਾਤਾ-ਪਿਤਾ ਛੋਟੀ ਉਮਰ ਦੇ ਵਿੱਚ ਚਲੇ ਜਾਣ, ਸ਼ਾਇਦ ਉਹ ਉਮਰ ਨਾਲੋਂ ਪਹਿਲਾਂ ਸਿਆਣੇ ਹੋ ਜਾਂਦੇ ਆ ਤੇ ਆਰਤੀ ਵੀ ਉਮਰ ਨਾਲੋਂ ਪਹਿਲਾਂ ਸਿਆਣੀ ਹੋ ਗਈ ਸੀ। ਆਰਤੀ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਦੀ ਤੇ ਆਪਣੇ ਭਰਾ ਨੂੰ ਪੜ੍ਹਾਉਂਦੀ ਆ, ਉਹਨੂੰ ਸਕੂਲ ਭੇਜਦੀ ਆ ਸਵੇਰੇ, ਫਿਰ ਉਸ ਤੋਂ ਬਾਅਦ ਉਹ ਕਦੇ ਕਿਸੇ ਦੇ ਘਰੇ ਕੰਮ ਕਰਾ ਆਉਂਦੀ ਆ, ਕਦੇ ਕਿਸੇ ਦੇ। ਥੋੜ੍ਹਾ ਸਮਾਂ ਤਾਂ ਇਸੇ ਤਰ੍ਹਾਂ ਚੱਲਦਾ ਤੇ ਆਰਤੀ ਆ ਜਿਹੜੀ ਉਹ ਇੱਕ ਸਾਈਕਲ 'ਤੇ ਕਿਸੇ ਦੇ ਘਰੇ ਜਾਂਦੀ ਆ। ਉਹ ਸਾਈਕਲ ਉਹਦੇ ਪਿਤਾ ਨੇ ਉਹਨੂੰ ਜਨਮ ਦਿਨ 'ਤੇ ਲੈ ਕੇ ਦਿੱਤਾ ਸੀ। ਉਹ ਆਪਣੇ ਪਿਤਾ ਦੀ ਦਿੱਤੀ ਇਸ ਨਿਸ਼ਾਨੀ ਨੂੰ ਵੇਖ-ਵੇਖ ਕੇ ਕਈ ਵਾਰੀ ਅੱਖਾਂ ਦੇ ਵਿੱਚ ਹੰਝੂ ਲਿਆਉਂਦੀ ਆ ਤੇ ਫਿਰ ਉਹ ਸੋਚਦੀ ਵੀ ਆ ਵੀ ਮੇਰੇ ਪਿਓ ਨੇ ਮੈਨੂੰ ਇਹ ਸਾਈਕਲ ਲੈ ਕੇ ਦਿੱਤਾ, ਵੀ ਮੇਰੀ ਜ਼ਿੰਦਗੀ ਇਹਦੇ ਨਾਲ ਕਿੰਨੀ ਸੌਖੀ ਆ। ਭਾਵੇਂ ਕਿ ਉਹਦੀ ਜ਼ਿੰਦਗੀ 'ਚ ਬਹੁਤ ਵੱਡੇ ਵੱਡੇ ਦੁੱਖ ਸੀ, ਪਰ ਉਹ ਸੌਖਾ ਪਾਸਾ ਵੇਖਦੀ ਆ ਵੀ ਜੇ ਮੇਰੇ ਪਿਤਾ ਨੇ ਮੈਨੂੰ ਇਹ ਸਾਈਕਲ ਲੈ ਕੇ ਦਿੱਤਾ ਤਾਂ ਮੈਂ ਅੱਜ ਚਲੀ ਜਾਂਦੀ ਆ, ਘਰ ਦੇ ਕੰਮ ਕਰ ਲੈਂਦੀ ਆ, ਤਾਂ ਕਿਸੇ ਦੇ ਘਰੇ ਜਾਣਾ ਤਾਂ ਵੀ ਸਾਈਕਲ 'ਤੇ ਚਲੀ ਜਾਂਦੀ ਆ। ਉਸ ਸਾਈਕਲ ਨੂੰ ਉਹ ਬੜਾ ਸੰਭਾਲ ਕੇ ਰੱਖਦੀ ਆ। ਫਿਰ ਉਹ ਆਪਦੇ ਭਰਾ ਨੂੰ ਕਹਿੰਦੀ ਆ ਕਿ ਹੁਣ ਤੂੰ ਵੱਡਾ ਹੋ ਜਾ, ਫਿਰ ਮੈਂ ਤੈਨੂੰ ਇਹ ਸਾਈਕਲ ਸਿਖਾ ਦੂੰ ਵੀ ਸਾਈਕਲ 'ਤੇ ਭਾਵੇਂ ਤੂੰ ਸਕੂਲ ਚਲਿਆ ਜਾਇਆ ਕਰੀਂ। ਇਸੇ ਤਰ੍ਹਾਂ ਜ਼ਿੰਦਗੀ ਹੈ ਜਿਹੜੀ ਉਹ ਲੰਘਦੀ ਰਹਿੰਦੀ ਹੈ ਤੇ ਹੁਣ ਆਰਤੀ ਹੈ ਨਾ ਜਿਹੜੀ, ਉਹ ਕਿਸੇ ਦੇ ਘਰੇ ਪੱਕਾ ਹੀ ਕੰਮ ਕਰਨ ਲੱਗਦੀ ਆ। ਉਹ ਘਰ ਵਾਲੇ ਉਹਨੂੰ ਰੋਟੀ ਪਾਣੀ ਜੋਗਾ ਖਰਚਾ ਦੇ ਦਿੰਦੇ ਆ ਤੇ ਜਿੰਨਾ ਵੀ ਮਿਲਦਾ ਆਰਤੀ ਉਹਦੇ ਨਾਲ ਖੁਸ਼ ਹੁੰਦੀ ਆ, ਕਿਉਂਕਿ ਉਹਨੂੰ ਇਹ ਲੱਗਦਾ ਵੀ ਜੇ ਮੈਂ ਬਾਹਲੇ ਪੈਸੇ ਮੰਗੂੰ ਤੇ ਅਗਲੇ ਨੇ ਮੈਨੂੰ ਕੰਮ ਨਾ ਦਿੱਤਾ ਤਾਂ ਮੈਂ ਆਪਦੇ ਭਰਾ ਨੂੰ ਕਿਵੇਂ ਪੜ੍ਹਾਉਂਗੀ, ਕਿਵੇਂ ਉਹਦਾ ਪੇਟ ਭਰੂੰਗੀ। ਸਮਾਂ ਗੁਜ਼ਰਦਾ, ਜਦੋਂ ਆਰਤੀ 14 ਕੁ ਸਾਲ ਦੀ ਹੁੰਦੀ ਆ ਤਾਂ ਜਿਹੜੇ ਘਰੇ ਉਹ ਕੰਮ ਕਰਦੀ ਹੁੰਦੀ ਆ ਉਹ ਪਰਿਵਾਰ ਬਾਹਰ ਚਲਿਆ ਜਾਂਦਾ। ਇੱਕ ਦਿਨ ਆਰਤੀ ਕੰਮ ਦੀ ਭਾਲ ਦੇ ਵਿੱਚ ਗਲੀ-ਗਲੀ ਭਟਕਦੀ ਫਿਰਦੀ ਆ, ਪਰ ਉਹਨੂੰ ਕੰਮ ਨਹੀਂ ਮਿਲਦਾ। ਇਸੇ ਦੌਰਾਨ ਮੀਂਹ ਪੈ ਰਿਹਾ ਹੁੰਦਾ, ਜਿਸ ਕਰਕੇ ਆਸੇ-ਪਾਸੇ ਜਿਹੜੇ ਹੋਰ ਕੋਈ ਨਿੱਕੇ-ਮੋਟੇ ਉਹਨੂੰ ਲੱਗਦਾ ਸੀ ਵੀ ਮੈਂ ਕੰਮ ਕਰ ਲੂੰ, ਉਹ ਵੀ ਬੰਦ ਹੋ ਚੁੱਕੇ ਹੁੰਦੇ ਆ। ਹੁਣ ਘਰ ਦੇ ਵਿੱਚ ਰਾਸ਼ਨ ਤਾਂ ਅੱਜ ਹੈ ਨਹੀਂ ਸੀ। ਆਰਤੀ ਆਪਦੇ ਭਰਾ ਨੂੰ ਦੇਖਦੀ ਆ, ਉਹਦਾ ਭਰਾ ਭੁੱਖ ਨਾਲ ਵਿਲਕ ਰਿਹਾ ਹੁੰਦਾ। ਭੁੱਖ ਆਰਤੀ ਨੂੰ ਵੀ ਲੱਗੀ ਹੁੰਦੀ ਆ, ਪਰ ਘਰ ਦੇ ਰਸੋਈ ਦੇ ਵਿੱਚ ਪਿਆ ਹਰ ਇੱਕ ਰਾਸ਼ਨ ਵਾਲਾ ਡੱਬਾ ਖਾਲੀ ਹੁੰਦਾ ਤੇ ਆਰਤੀ ਬੁਰੀ ਤਰ੍ਹਾਂ ਟੁੱਟ ਚੁੱਕੀ ਹੁੰਦੀ ਆ ਤੇ ਉਹਦਾ ਭਰਾ ਬਿਲਕੁਲ ਨਿਢਾਲ ਹੋਇਆ ਪਿਆ ਹੁੰਦਾ ਤੇ ਉਹ ਆਪਦੀ ਭੈਣ ਨੂੰ ਹਮੇਸ਼ਾ ਇਹੀ ਕਹਿੰਦਾ ਕਿ ਭੈਣੇ ਭੁੱਖ ਲੱਗੀ ਆ। ਉਹ ਸੋਚਦੀ ਆ ਵੀ ਮੈਂ ਕਿਸੇ ਦੇ ਰੋਟੀ ਮੰਗਣ ਜਾਵਾਂ, ਫਿਰ ਉਹ ਸੋਚਦੀ ਆ ਜੇ ਮੈਂ ਅੱਜ ਰੋਟੀ ਮੰਗੂੰ ਤੇ ਕੱਲ੍ਹ ਨੂੰ ਮੈਂ ਕੀ ਕਰੂੰ।
ਉਹਨਾਂ ਦਿਨਾਂ ਦੇ ਵਿੱਚ ਮੀਂਹ ਵੀ ਵਾਹਵਾ ਪੈ ਰਿਹਾ ਹੁੰਦਾ ਤੇ ਆਉਣ ਵਾਲੇ 10 ਦਿਨਾਂ ਤੱਕ ਤੇਜ਼ ਬਾਰਿਸ਼ ਦੀ ਜਿਹੜੀ ਚੇਤਾਵਨੀ ਦਿੱਤੀ ਗਈ ਹੁੰਦੀ ਆ, ਜਿਸ ਕਰਕੇ ਲੋਕ ਆਪਦੇ ਘਰਾਂ ਦੇ ਵਿੱਚ ਹੀ ਹੁੰਦੇ ਆ। ਜਿਹਨੂੰ ਕੋਈ ਬਹੁਤੀ ਐਮਰਜੈਂਸੀ ਆ, ਉਹੀ ਘਰੋਂ ਬਾਹਰ ਨਿਕਲਦਾ। ਤੇ ਆਰਤੀ ਨੂੰ ਇਹ ਲੱਗਦਾ ਵੀ 10 ਦਿਨ ਤਾਂ ਮੈਨੂੰ ਕਿਸੇ ਨਾ ਕਿਸੇ ਤਰੀਕੇ ਹੈ ਨਾ ਰੋਟੀ ਦਾ ਜੁਗਾੜ ਕਰਨਾ ਪੈਣਾ। ਉਹ ਕੀ ਕਰਦੀ ਆ, ਮੀਂਹ ਪੈਂਦੇ ਦੇ ਵਿੱਚ ਉਹ ਸਾਈਕਲ ਚੱਕਦੀ ਆ। ਸਾਈਕਲ ਵੱਲ ਪਹਿਲਾਂ ਉਹ ਬੜੇ ਪਿਆਰ ਨਾਲ ਵੇਖਦੀ ਆ। ਸਾਈਕਲ ਚੱਕ ਕੇ ਉਹ ਘਰੋਂ ਬਾਹਰ ਨਿਕਲਦੀ ਆ। ਘਰੋਂ ਬਾਹਰ ਨਿਕਲ ਕੇ ਉਹ ਥੋੜ੍ਹਾ ਬਾਜ਼ਾਰ ਵੱਲ ਜਾਂਦੀ ਆ ਤੇ ਬਾਜ਼ਾਰ ਦੇ ਵਿੱਚ ਸਰਦਾਰ ਹਰਬੰਸ ਸਿੰਘ, ਜਿਹੜਾ ਕਿ ਇੱਕ ਪੰਜਾਬੀ ਸਰਦਾਰ ਹੁੰਦਾ, ਉਹਦੀ ਕੱਪੜੇ ਦੀ ਦੁਕਾਨ ਹੁੰਦੀ ਆ। ਉਹਨੂੰ ਇਹ ਲੱਗਦਾ ਵੀ ਬਾਕੀ ਸਾਰੀਆਂ ਦੁਕਾਨਾਂ ਜਿਹੜੀਆਂ ਉਹ ਤਕਰੀਬਨ ਬੰਦ ਹੁੰਦੀਆਂ, ਤੇ ਉਹ ਸਰਦਾਰ ਹਰਬੰਸ ਸਿੰਘ ਦੇ ਕੋਲ ਆ ਕੇ ਕਹਿੰਦੀ, ਅੰਕਲ, ਮੇਰਾ ਭਰਾ ਕਈ ਦਿਨਾਂ ਤੋਂ ਭੁੱਖਾ, ਮੈਂ ਉਹਨੂੰ ਰੋਟੀ ਖਵਾਉਣਾ ਚਾਹੁੰਦੀ ਆ ਤੇ ਤੁਸੀਂ ਆਹ ਮੇਰੀ ਸਾਈਕਲ ਰੱਖ ਲਓ ਤੇ ਮੈਨੂੰ ਪੈਸੇ ਦੇ ਦਿਓ। ਇਹ ਗੱਲ ਸੁਣ ਕੇ ਹਰਬੰਸ ਸਿੰਘ ਉਸ ਕੁੜੀ ਵੱਲ ਵੇਖਦਾ ਤੇ ਉਹਨੂੰ ਕਹਿੰਦਾ, ਬੇਟਾ, ਤੇਰਾ ਨਾਂ ਕੀ ਆ? ਆਰਤੀ ਆਪਣਾ ਨਾਮ ਦੱਸਦੀ ਆ ਤੇ ਹਰਬੰਸ ਸਿੰਘ ਉਹਨੂੰ ਪੁੱਛਦਾ ਕਿ ਧੀਏ, ਇੰਨੀ ਛੋਟੀ ਉਮਰ ਦੇ ਵਿੱਚ ਤੂੰ ਇੰਨੀ ਵੱਡੀ ਗੱਲ ਕੀਤੀ, ਤੂੰ ਆਪਦੇ ਭਰਾ ਨੂੰ ਰੋਟੀ ਖਵਾਉਣ ਦੀ ਗੱਲ ਕੀਤੀ। ਚੱਲ ਰੋਟੀ ਤਾਂ ਤੈਨੂੰ ਮੈਂ ਖਵਾ ਦੂੰ, ਪਰ ਮੈਨੂੰ ਤੂੰ ਇਹ ਦੱਸ ਵੀ ਐਡੀ ਕੀ ਮੁਸੀਬਤ ਪਈ ਆ, ਤੇਰੇ ਮਾਂ ਪਿਓ ਕਿੱਥੇ ਨੇ, ਤੂੰ ਆਪਣੇ ਭਰਾ ਲਈ ਰੋਟੀ ਮੰਗਦੀ ਫਿਰਦੀ ਆ? ਤਾਂ ਆਰਤੀ ਆਪਣੀ ਸਾਰੀ ਕਹਾਣੀ ਸਰਦਾਰ ਹਰਬੰਸ ਸਿੰਘ ਨੂੰ ਦੱਸਦੀ ਆ ਤੇ ਹਰਬੰਸ ਸਿੰਘ ਦਾ ਕਾਲਜਾ ਵਲੂੰਧਰਿਆ ਜਾਂਦਾ। ਉਹ ਉਹਨੂੰ ਕਹਿੰਦਾ ਕਿ ਠੀਕ ਆ ਚੱਲ, ਉਹ ਸੋਚਦਾ ਪਹਿਲਾਂ ਤਾਂ, ਤੇ ਫਿਰ ਉਹਨੂੰ ਕਹਿੰਦਾ ਵੀ ਠੀਕ ਆ, ਕਿੰਨੇ ਦਾ ਵੇਚਣਾ ਸਾਈਕਲ? ਉਹ ਕਹਿੰਦੀ 100 ਰੁਪਏ ਦਾ। ਆਰਤੀ ਦੇ ਮੂੰਹੋਂ ਇਹ ਗੱਲ ਸੁਣ ਕੇ ਹਰਬੰਸ ਸਿੰਘ ਇਹ ਵੀ ਸੋਚਦਾ ਵੀ ਇੱਕ ਇਨਸਾਨ ਦੀ ਭੁੱਖ ਆ ਜਿਹੜੀ ਹੈ ਨਾ, ਵੀ ਕਿੰਨੀ ਉਹਨੂੰ ਮਜਬੂਰ ਕਰ ਦਿੰਦੀ ਆ, ਵੀ ਇਹ ਕੁੜੀ ਆ ਜਿਹੜੀ ਵੀ ਆਪਣੇ ਸਾਈਕਲ ਦੀ ਕੀਮਤ ਸਿਰਫ 100 ਰੁਪਇਆ ਲਾ ਰਹੀ ਆ, ਕਿਉਂਕਿ ਇਹਨਾਂ ਨੂੰ ਭੁੱਖ ਲੱਗੀ ਆ। ਹਾਲਾਂਕਿ ਉਹਨੂੰ ਪਤਾ ਸੀ ਵੀ ਇਹ 100 ਰੁਪਏ ਦਾ ਸਾਈਕਲ ਨਹੀਂ, ਘੱਟੋ ਘੱਟ 1500 2000 ਦਾ ਸਾਈਕਲ ਉਹ ਹੈਗਾ ਸੀ। ਉਹ ਸੋਚਦਾ ਵੀ ਮੈਂ ਕੀ ਕਰਾਂ। ਫਿਰ ਉਹ ਮਨ ਹੀ ਮਨ ਸੋਚਦਾ ਵੀ ਇਹ ਕੁੜੀ ਭੀਖ ਮੰਗਣ ਵਾਲੀ ਤਾਂ ਹੈ ਨਹੀਂ ਤੇ ਫ੍ਰੀ 'ਚ ਇਹਨੇ ਕੁਛ ਲੈ ਕੇ ਨਹੀਂ ਜਾਣਾ। ਉਹਨੂੰ ਕਹਿੰਦਾ, ਠੀਕ ਆ, ਸਾਈਕਲ ਤੂੰ ਮੈਨੂੰ ਦੇ ਜਾ। ਤੇ ਉਹ ਆਪਣੀ ਜੇਬ ਦੇ ਵਿੱਚੋਂ 5000 ਰੁਪਇਆ ਕੱਢਦਾ ਤੇ ਆਰਤੀ ਨੂੰ ਦਿੰਦਾ। ਆਰਤੀ ਪੈਸੇ ਗਿਣਦੀ ਆ ਤੇ ਉਹਨੂੰ ਕਹਿੰਦੀ ਵੀ ਅੰਕਲ, ਇੰਨੇ ਪੈਸੇ, ਇੰਨਿਆਂ ਦਾ ਤਾਂ ਇਹ ਸਾਈਕਲ ਹੀ ਨਹੀਂ। ਉਹ ਕਹਿੰਦਾ, ਦੇਖ, ਤੂੰ ਸਾਈਕਲ ਵੇਚਿਆ ਤੇ ਮੈਂ ਖਰੀਦਿਆ, ਤੂੰ ਕੀ ਕੀਮਤ ਲਾਈ ਆ ਮੈਨੂੰ ਨਹੀਂ ਪਤਾ, ਪਰ ਮੈਨੂੰ ਜਿੰਨੇ ਦਾ ਇਹ ਸਾਈਕਲ ਲੱਗਿਆ ਮੈਂ ਓਨੇ ਦਾ ਖਰੀਦ ਲਿਆ। ਉਹ ਕਹਿੰਦੀ ਵੀ ਨਹੀਂ ਨਹੀਂ ਅੰਕਲ, ਇਹ ਪੈਸੇ ਤਾਂ ਬਹੁਤ ਜ਼ਿਆਦਾ। ਉਹ ਕਹਿੰਦਾ, ਕਮਲੀਏ ਧੀਏ, ਜਦੋਂ ਮੈਂ ਤੈਨੂੰ ਪੈਸੇ ਦੇ ਤੇ ਤੂੰ ਕਿਹੜਾ ਚੋਰੀ ਕੀਤੇ ਆ? ਤੂੰ ਚੁੱਪ ਕਰਕੇ ਜਾ ਤੇ ਆਪਣੇ ਭਰਾ ਨੂੰ ਰੋਟੀ ਖਵਾ। ਉਹ ਨਾ ਪੈਸੇ ਨਹੀਂ ਲੈਂਦੀ, ਉਹ ਕਹਿੰਦੀ ਵੀ ਨਹੀਂ। ਮੱਲੋ ਮੱਲੀ ਉਹ 2000 ਰੁਪਇਆ ਜਿਹੜਾ ਸਰਦਾਰ ਹਰਬੰਸ ਸਿੰਘ ਨੂੰ ਵਾਪਸ ਕਰ ਦਿੰਦੀ ਆ ਤੇ ਉਹ ਕਹਿੰਦੀ ਆ ਵੀ ਇਹ ਸਾਈਕਲ ਨਵਾਂ ਤਾਂ ਅਸੀਂ 3000 ਦਾ ਲਿਆ ਸੀਗਾ ਤੇ ਹੁਣ ਤਾਂ ਇਹ ਪੁਰਾਣਾ ਹੋ ਚੁੱਕਿਆ, ਕਿੰਨੇ ਸਾਲ ਪੁਰਾਣਾ ਸਾਈਕਲ ਹੈਗਾ।
ਉਹ ਕਹਿੰਦਾ ਕਿ ਨਹੀਂ ਪੁੱਤ, ਰੱਖ ਲੈ ਪੈਸੇ। ਉਹ 2000 ਮੱਲੋ ਮੱਲੀ ਉਹਨੂੰ ਦੇ ਦਿੰਦਾ। ਚਲੋ ਉਹ 5000 ਰੁਪਇਆ ਲੈ ਕੇ ਆ ਜਾਂਦੀ ਆ। ਉਸ ਤੋਂ ਬਾਅਦ ਹਰਬੰਸ ਸਿੰਘ ਉਹਨੂੰ ਜਾਂਦੀ ਨੂੰ ਇਹ ਵੀ ਪੁੱਛਦਾ ਵੀ ਤੂੰ ਕਿੱਥੇ ਰਹਿਣੀ ਆ? ਉਹ ਦੱਸਦੀ ਆ, ਆਪਦਾ ਘਰ ਦਾ ਟਿਕਾਣਾ ਦੱਸ ਜਾਂਦੀ ਆ। ਚੱਲ ਵਾਪਸ ਆਉਂਦੇ ਹੋਏ ਉਹ ਕੁਛ ਰਾਸ਼ਨ ਲੈਂਦੀ ਆ, ਕੁਛ ਆਪਦੇ ਭਰਾ ਵਾਸਤੇ ਖਾਣ ਪੀਣ ਨੂੰ ਲੈਂਦੀ ਆ ਤੇ ਘਰੇ ਆ ਜਾਂਦੀ ਆ। ਆ ਕੇ ਉਹ ਚਾਹ ਬਣਾਉਂਦੀ ਆ, ਦੁੱਧ ਲੈ ਕੇ ਆਈ ਹੁੰਦੀ ਆ ਤੇ ਆਪਦੇ ਭਰਾ ਨੂੰ ਚਾਹ ਦੇ ਨਾਲ ਬ੍ਰੈਡ ਖਵਾਉਂਦੀ ਆ ਤੇ ਫਿਰ ਰੋਟੀ ਪਾਣੀ ਦਾ ਜੁਗਾੜ ਕਰਨ ਲੱਗ ਜਾਂਦੀ ਆ। ਚਲੋ ਇਸੇ ਤਰ੍ਹਾਂ ਹੀ ਕਈ ਦਿਨ ਗੁਜ਼ਰ ਜਾਂਦੇ ਆ ਤੇ ਹੁਣ ਮੀਂਹ ਆ ਜਿਹੜਾ ਉਹ ਬੰਦ ਹੋ ਚੁੱਕਿਆ ਸੀ, ਮੌਸਮ ਸਾਫ਼ ਹੋ ਚੁੱਕਿਆ ਸੀ। ਇੱਕ ਦਿਨ ਸਰਦਾਰ ਹਰਬੰਸ ਸਿੰਘ ਆਪਣੀ ਦੁਕਾਨ ਤੇ ਬੈਠਾ ਹੁੰਦਾ ਤਾਂ ਉਹਦੇ ਆਰਤੀ ਯਾਦ ਆਉਂਦੀ ਆ, ਕਿਉਂਕਿ ਆਰਤੀ ਦਾ ਸਾਈਕਲ ਉੱਥੇ ਹੀ ਖੜਾ ਹੁੰਦਾ। ਸਾਈਕਲ ਇੰਨਾ ਪੁਰਾਣਾ ਹੁੰਦਾ ਵੀ ਉਹਨੂੰ ਕੋਈ ਚੱਕ ਕੇ ਵੀ ਨਹੀਂ ਲੈ ਜਾਂਦਾ ਤੇ ਹਰਬੰਸ ਸਿੰਘ ਨੇ ਉਹ ਸਾਈਕਲ ਆਰਤੀ ਨੂੰ ਇਹ ਵਿਸ਼ਵਾਸ ਦਿਵਾਉਣ ਲਈ ਖਰੀਦਿਆ ਸੀ ਵੀ ਹਾਂ, ਮੈਂ ਤੇਰਾ ਸਾਈਕਲ ਖਰੀਦ ਕੇ ਤੈਨੂੰ ਪੈਸੇ ਦਿੱਤੇ ਆ, ਕਿਉਂਕਿ ਉਹ ਆਰਤੀ ਦੀ ਮਦਦ ਕਰਨਾ ਚਾਹੁੰਦਾ ਸੀ। ਉਹਨੂੰ ਇਹ ਲੱਗਦਾ ਸੀ ਵੀ ਜੇ ਮੈਨੂੰ ਫ੍ਰੀ 'ਚ ਪੈਸੇ ਦੇਊਂਗਾ ਤਾਂ ਸ਼ਾਇਦ ਇਹਦੇ ਆਤਮ ਸਨਮਾਨ ਨੂੰ ਕਿਤੇ ਨਾ ਕਿਤੇ ਠੇਸ ਵੱਜੂਗੀ। ਇਸ ਕਰਕੇ ਉਹਨੇ ਫਾਰਮੈਲਿਟੀ ਕੀਤੀ ਵੀ ਮੈਂ ਸਾਈਕਲ ਖਰੀਦ ਲਿਆ। ਸਾਈਕਲ ਨੂੰ ਵੇਖ ਕੇ ਉਹਨੂੰ ਯਾਦ ਆਉਂਦਾ ਤੇ ਉਹ ਵੇਖਦਾ ਵੀ ਮੈਂ ਉਸ ਕੁੜੀ ਦਾ ਅਤਾ ਪਤਾ ਤਾਂ ਪੁੱਛਾਂ ਜਾ ਕੇ। ਚਲੋ ਉਹ ਆਪਣੀ ਦੁਕਾਨ ਤੇ ਮੁੰਡਿਆਂ ਨੂੰ ਕਹਿੰਦਾ ਵੀ ਮੈਂ ਆਉਣਾ, ਤੁਸੀਂ ਦੁਕਾਨ ਦਾ ਧਿਆਨ ਰੱਖਿਓ। ਉਹ ਆਪਣੀ ਗੱਡੀ ਚੱਕਦਾ ਤੇ ਉਸ ਇਲਾਕੇ ਦੇ ਵਿੱਚ ਆ ਜਾਂਦਾ ਜਿੱਥੇ ਆਰਤੀ ਰਹਿੰਦੀ ਹੁੰਦੀ ਆ। ਆਰਤੀ ਦੇ ਘਰ ਦਾ ਦਰਵਾਜ਼ਾ ਖੜਕਾਉਂਦਾ ਤਾਂ ਆਰਤੀ ਘਰ ਦੇ ਵਿੱਚ ਹੀ ਹੁੰਦੀ ਆ, ਘਰ ਦੇ ਕੰਮ ਕਰ ਰਹੀ ਹੁੰਦੀ ਆ। ਜਦੋਂ ਆਰਤੀ ਦਰਵਾਜ਼ਾ ਖੋਲ੍ਹਦੀ ਆ ਤਾਂ ਉਹ ਸਰਦਾਰ ਹਰਬੰਸ ਸਿੰਘ ਨੂੰ ਵੇਖ ਕੇ ਚੌਂਕ ਜਾਂਦੀ ਆ। ਉਹ ਕਹਿੰਦੀ ਵੀ ਅੰਕਲ ਤੁਸੀਂ? ਉਹ ਕਹਿੰਦਾ ਹਾਂ ਪੁੱਤ, ਕੀ ਬਣਿਆ ਰਵੀ ਦਾ? ਰਵੀ ਠੀਕ ਆ? ਖਾਣਾ ਖਾ ਲਿਆ ਸੀ? ਤੈਨੂੰ ਕਿਸੇ ਚੀਜ਼ ਦੀ ਲੋੜ ਆ? ਕਈ ਸਵਾਲ ਉਹ ਇਕੱਠੇ ਕਰਦਾ ਤਾਂ ਆਰਤੀ ਹੈ ਜਿਹੜੀ ਉਹ ਹਰਬੰਸ ਸਿੰਘ ਦਾ ਧੰਨਵਾਦ ਕਰਦੀ ਆ, ਕਹਿੰਦੀ ਅੰਕਲ ਹੁਣ ਤਾਂ ਕਿਸੇ ਚੀਜ਼ ਦੀ ਲੋੜ ਨਹੀਂ, ਜਿਹੜੇ ਤੁਸੀਂ ਪੈਸੇ ਦਿੱਤੇ ਆ ਹਜੇ ਉਹ ਪਏ ਆ ਤੇ ਉਹ ਕਾਫੀ ਸਮਾਂ ਨਹੀਂ ਮੁੱਕਣੇ। ਮੇਰੇ ਭਰਾ ਦੀ ਫੀਸ ਰਹਿੰਦੀ ਸੀ ਭਰਨ ਵਾਲੀ, ਮੈਂ ਉਹ ਵੀ ਭਰਤੀ ਤੇ ਹੁਣ ਮੈਨੂੰ ਕਿਸੇ ਦੇ ਘਰੇ ਕੰਮ ਵੀ ਮਿਲ ਗਿਆ। ਤਾਂ ਹਰਬੰਸ ਸਿੰਘ ਕਹਿੰਦਾ ਵੀ ਕਿਸੇ ਦੇ ਘਰੇ ਕੰਮ ਦਾ ਮਤਲਬ? ਉਹ ਕਹਿੰਦੀ ਅੰਕਲ ਮੈਂ ਪਹਿਲਾਂ ਵੀ ਕਿਸੇ ਦੇ ਘਰੇ ਕੰਮ ਕਰਦੀ ਰਹੀ ਹਾਂ, ਉਹ ਪਰਿਵਾਰ ਬਾਹਰ ਚਲਿਆ ਗਿਆ, ਜੇ ਮੈਂ ਕੰਮ ਨਹੀਂ ਕਰੂੰਗੀ ਤਾਂ ਮੇਰੇ ਭਰਾ ਦੀ ਪੜ੍ਹਾਈ ਤੇ ਸਾਡੇ ਘਰ ਦਾ ਹਨਾ ਖਰਚਾ ਕਿਵੇਂ ਚੱਲੂਗਾ? ਉਹ ਕਹਿੰਦਾ ਧੀਏ ਤੇਰੀ ਤਾਂ ਪੜ੍ਹਨ ਦੀ ਉਮਰ ਆ, ਤੇਰੇ ਜਿੱਡੀ ਮੇਰੀ ਧੀ ਆ, ਉਹ ਤਾਂ ਪੜ੍ਹਦੀ ਆ। ਉਹ ਕਹਿੰਦੀ ਅੰਕਲ ਪੜ੍ਹਨ ਨੂੰ ਤਾਂ ਮੇਰਾ ਵੀ ਦਿਲ ਕਰਦਾ, ਪਰ ਮੈਂ ਕੀ ਕਰਾਂ? ਉਹ ਕਹਿੰਦਾ ਫਿਰ ਐਂ ਕਰ, ਤੂੰ ਪੜ੍ਹਨ ਜਾਇਆ ਕਰ, ਜੇ ਤੈਨੂੰ ਕੰਮ ਦੀ ਲੋੜ ਆ ਤਾਂ ਕੰਮ ਤੈਨੂੰ ਮੈਂ ਦੇ ਦੂੰਗਾ। ਅਸਲ ਦੇ ਵਿੱਚ ਹਰਬੰਸ ਸਿੰਘ ਕੰਮ ਦੇ ਬਹਾਨੇ ਉਸ ਕੁੜੀ ਦੀ ਮਦਦ ਕਰਨਾ ਚਾਹੁੰਦਾ ਹੁੰਦਾ। ਉਹ ਕਹਿੰਦੀ ਠੀਕ ਆ ਅੰਕਲ, ਵੀ ਮੈਂ ਸਕੂਲ ਤਾਂ ਜਾਊਂਗੀ ਪਰ ਫਿਰ ਸੁਬਾਹ ਸ਼ਾਮ ਕੰਮ ਕਰਨ ਆਇਆ ਕਰੂੰਗੀ, ਵੀ ਸਕੂਲ ਤਾਂ ਮੈਂ ਜਾਇਆ ਕਰੂੰਗੀ ਪਰ ਮੈਂ ਲੇਟ ਜਾਇਆ ਕਰੂੰਗੀ, ਵੀ ਮੈਂ ਸਵੇਰ ਦਾ ਵੀ ਕੰਮ ਕਰਨਾ ਹੋਇਆ ਕਰੂ। ਉਹ ਕਹਿੰਦਾ ਜਿੱਥੇ ਮੇਰੀ ਕੁੜੀ ਪੜ੍ਹਦੀ ਹੈ ਨਾ, ਮੈਂ ਤੇਰਾ ਦਾਖਲਾ ਉੱਥੇ ਕਰਾ ਦੂੰ ਤੇ ਮੈਂ ਅਧਿਆਪਕਾਂ ਨਾਲ ਵੀ ਗੱਲ ਕਰ ਲੂੰਗਾ।
ਤੇ ਚਲੋ ਉਹਨਾਂ ਦੀ ਗੱਲ ਪੱਕੀ ਹੋ ਜਾਂਦੀ ਆ। ਹੁਣ ਜਿੱਥੇ ਆਰਤੀ ਕੰਮ ਕਰਦੀ ਹੁੰਦੀ, ਉਹਨਾਂ ਨੂੰ ਜਵਾਬ ਦੇ ਦਿੰਦੀ ਆ ਤੇ ਹਰਬੰਸ ਸਿੰਘ ਆਪਦੇ ਘਰ ਦਾ ਪਤਾ ਉਹਨੂੰ ਦੇ ਕੇ ਆਇਆ ਹੁੰਦਾ। ਉਹ ਆਪਦੇ ਭਰਾ ਨੂੰ ਲੈ ਕੇ ਹਰਬੰਸ ਸਿੰਘ ਦੇ ਘਰ ਜਾਂਦੀ ਆ ਤਾਂ ਹਰਬੰਸ ਸਿੰਘ ਦੀ ਪਤਨੀ ਘਰ ਹੁੰਦੀ ਆ। ਹਰਬੰਸ ਸਿੰਘ ਨੇ ਆਪਣੀ ਪਤਨੀ ਸਰਦਾਰਨੀ ਮਨਜੀਤ ਕੌਰ ਨੂੰ ਸਾਰੀ ਗੱਲ ਦੱਸੀ ਹੁੰਦੀ ਆ ਤੇ ਮਨਜੀਤ ਕੌਰ ਆਰਤੀ ਨੂੰ ਤੇ ਉਹਦੇ ਭਰਾ ਨੂੰ ਦੇਖ ਕੇ ਹੱਸਦੀ ਆ ਉਹਨਾਂ ਵੱਲ ਤੇ ਉਹਨਾਂ ਦਾ ਹਾਲ ਚਾਲ ਪੁੱਛਦੀ ਆ, ਉਹਨਾਂ ਨੂੰ ਅੰਦਰ ਲੈ ਜਾਂਦੀ ਆ। ਅੰਦਰ ਲਿਜਾ ਕੇ ਉਹ ਆਰਤੀ ਨੂੰ ਪੁੱਛਦੀ ਆ ਵੀ ਪੁੱਤ, ਤੈਨੂੰ ਕੀ ਕੀ ਕੰਮ ਆਉਂਦੇ ਆ? ਉਹ ਕਹਿੰਦੀ, ਆਂਟੀ, ਮੈਨੂੰ ਝਾੜੂ ਪੋਚਾ ਵੀ ਆਉਂਦਾ, ਮੈਂ ਸਬਜ਼ੀ ਵੀ ਬਣਾ ਲੈਂਦੀ ਹਾਂ, ਸਬਜ਼ੀ ਕੱਟ ਦਿੰਦੀ ਹਾਂ, ਬਰਤਨ ਸਾਫ਼ ਕਰ ਦਿੰਦੀ ਹਾਂ। ਤਾਂ ਫਿਰ ਮਨਜੀਤ ਕੌਰ ਉਹਨੂੰ ਕਹਿੰਦੀ ਵੀ ਦੇਖ, ਬਰਤਨ ਵੀ ਨਹੀਂ ਸਾਫ਼ ਕਰਾਉਣੇ, ਮੈਂ ਝਾੜੂ ਪੋਚਾ ਵੀ ਨਹੀਂ ਕਰਾਉਣਾ, ਤੂੰ ਐਂ ਕਰਿਆ ਕਰ, ਇੱਕ ਤਾਂ ਮੇਰੀ ਸਬਜ਼ੀ ਕੱਟ ਜਿਆ ਕਰ ਤੇ ਇੱਕ ਤੂੰ ਮੇਰੇ ਕੱਪੜੇ ਜਿਹੜੇ ਮੈਂ ਧੋਤੇ ਹੁੰਦੇ ਆ ਉਹਨਾਂ ਦੀ ਤੈਅ ਲਾ ਜਿਆ ਕਰ। ਉਹ ਕਹਿੰਦੀ, ਬਸ ਇਹੀ ਦੋ ਕੰਮ? ਉਹ ਕਹਿੰਦੀ, ਹਾਂ ਪੁੱਤ, ਇਹੀ ਦੋ ਕੰਮ। ਚਲੋ ਉਹ ਸਵੇਰੇ ਆਉਂਦੀ ਆ, ਸਬਜ਼ੀ ਵਗੈਰਾ ਕੱਟ ਜਾਂਦੀ ਆ, ਸ਼ਾਮ ਨੂੰ ਆ ਕੇ ਕੱਪੜਿਆਂ ਦੀ ਤੈਅ ਲਾ ਦਿੰਦੀ ਆ ਤੇ ਇਹਦੇ ਬਦਲੇ ਸਰਦਾਰ ਹਰਬੰਸ ਸਿੰਘ ਉਹਨੂੰ 5000 ਰੁਪਇਆ ਦਿੰਦਾ। ਤੇ ਉਹ ਸੋਚਦੀ ਆ ਵੀ ਕੰਮ ਤਾਂ ਮੈਂ ਦੋ ਕਰਦੀ ਆ ਤੇ ਪੈਸੇ ਦਿੰਦੇ ਆ 5000, ਵੀ ਪਹਿਲਾਂ ਜਿਹਦੇ ਘਰੇ ਮੈਂ ਕੰਮ ਕਰਦੀ ਸੀ ਉਹ ਤਾਂ ਮੈਨੂੰ 2000 ਦਿੰਦੇ ਸੀ, ਨਾਲੇ ਸਾਰਾ ਕੰਮ ਕਰਾਉਂਦੇ ਸੀ, ਬਰਤਨ ਸਾਫ਼ ਕਰਾਉਣੇ, ਰਸੋਈ ਸਾਫ਼ ਕਰਾਉਣੀ, ਝਾੜੂ ਪੋਚਾ ਕਰਾਉਣਾ, ਕੱਪੜੇ ਧਵਾਉਣੇ, ਤੇ ਵੀ ਇਹਨਾਂ ਦੇ ਘਰੇ ਕੰਮ ਥੋੜ੍ਹਾ ਤੇ ਪੈਸੇ ਜ਼ਿਆਦਾ। ਉਹ ਕਹਿੰਦੀ ਵੀ ਨਹੀਂ ਅੰਕਲ, ਤੁਸੀਂ ਮੈਨੂੰ ਜ਼ਿਆਦਾ ਪੈਸੇ ਦੇ ਰਹੇ ਹੋ। ਉਹ ਕਹਿੰਦਾ, ਧੀਏ, ਤੈਨੂੰ ਤੇਰੇ ਕੰਮ ਦੇ ਪੈਸੇ ਮਿਲ ਰਹੇ ਆ, ਨਾ ਕਿ ਮੈਂ ਤੈਨੂੰ ਫ੍ਰੀ 'ਚ ਦੇ ਰਿਹਾ, ਬਸ ਤੂੰ ਆਪਣੀ ਪੜ੍ਹਾਈ 'ਤੇ ਧਿਆਨ ਦੇ। ਚਲੋ ਕਰਦੇ ਕਰਾਉਂਦੇ ਸਮਾਂ ਗੁਜ਼ਰਦਾ ਤੇ ਆਰਤੀ ਆ ਜਿਹੜੀ ਉਹ 10ਵੀਂ ਕਲਾਸ ਪਾਸ ਕਰ ਲੈਂਦੀ ਆ। 10ਵੀਂ ਉਹ ਬਹੁਤ ਵਧੀਆ ਨੰਬਰਾਂ ਨਾਲ ਕਰਦੀ ਆ ਤੇ ਹਰਬੰਸ ਸਿੰਘ ਦੀ ਜਿਹੜੀ ਧੀ ਹੁੰਦੀ ਆ ਉਹ ਆਪਣੇ ਪਿਓ ਨੂੰ ਦੱਸਦੀ ਆ ਵੀ ਸਾਡੀ ਜਮਾਤ ਦੇ ਵਿੱਚ ਆਰਤੀ ਸਾਰਿਆਂ ਤੋਂ ਹੁਸ਼ਿਆਰ ਆ, ਭਾਵੇਂ ਕਿ ਉਹ ਇੰਨੇ ਵੱਡੇ ਸਕੂਲ 'ਚ ਨਹੀਂ ਪੜ੍ਹੀ ਹੁੰਦੀ, ਪਰ ਫਿਰ ਵੀ ਉਹਦੀ ਕੈਚ ਪਾਵਰ ਆ ਜਿਹੜੀ ਬਹੁਤ ਜ਼ਿਆਦਾ ਹੁੰਦੀ ਆ। ਤੇ ਇਸ ਗੱਲ ਦੀ ਹਰਬੰਸ ਸਿੰਘ ਨੂੰ ਖੁਸ਼ੀ ਹੁੰਦੀ ਆ ਵੀ ਸ਼ਾਇਦ ਇੱਕ ਨਾ ਇੱਕ ਦਿਨ ਆਰਤੀ ਆਪਣੀ ਜ਼ਿੰਦਗੀ, ਆਪਣਾ ਭਵਿੱਖ ਸੰਵਾਰ ਲੂਗੀ। 10ਵੀਂ ਤੋਂ ਬਾਅਦ ਉਹਨੂੰ ਪਲੱਸ 2 ਕਰਾਈ ਜਾਂਦੀ ਆ ਤੇ ਪਲੱਸ 2 ਤੋਂ ਬਾਅਦ ਗ੍ਰੈਜੂਏਸ਼ਨ ਕਰਦੀ ਆ। ਗ੍ਰੈਜੂਏਸ਼ਨ ਤੋਂ ਬਾਅਦ ਉਹ ਇਹ ਸੋਚਦੀ ਆ ਵੀ ਹੁਣ ਜੇ ਮੈਂ ਅੱਗੇ ਪੜ੍ਹੂੰਗੀ ਤਾਂ ਮੈਨੂੰ ਜ਼ਿਆਦਾ ਪੈਸੇ ਚਾਹੀਦੇ ਆ, ਵੀ ਇਹ ਤਾਂ ਮੇਰੀ ਹੈ ਨਾ 5000 ਤਨਖਾਹ ਨਾਲ ਪਹਿਲਾਂ ਤਾਂ ਵੇਲਾ ਪੂਰਾ ਹੋ ਹੀ ਗਿਆ। ਤੇ ਚਲੋ ਸਰਦਾਰ ਹਰਬੰਸ ਸਿੰਘ ਉਹਨੂੰ ਕਹਿੰਦਾ ਕਿ ਪੁੱਤ, ਅੱਗੇ ਤੂੰ ਕੀ ਕਰਨਾ ਚਾਹੁੰਦੀ ਆ? ਉਹ ਕਹਿੰਦੀ ਵੀ ਮੈਂ ਆਪਣੇ ਭਰਾ ਦੀ ਜ਼ਿੰਮੇਵਾਰੀ ਬਸ ਚੁੱਕਣਾ ਚਾਹੁੰਦੀ ਆ, ਮੇਰਾ ਭਰਾ ਪੜ੍ਹੂਗਾ, ਮੈਂ ਉਹਦੇ ਲਈ ਪੈਸੇ ਜੋੜਨਾ ਚਾਹੁੰਦੀ ਆ। ਤਾਂ ਹਰਬੰਸ ਸਿੰਘ ਉਹਨੂੰ ਕਹਿੰਦਾ ਵੀ ਨਹੀਂ ਆਰਤੀ, ਹੁਣ ਤੱਕ ਤੂੰ ਵਧੀਆ ਪੜ੍ਹੀ ਆ, ਤੇਰੇ ਵਧੀਆ ਨੰਬਰ ਆਏ ਆ, ਹੁਣ ਤੂੰ ਹਾਰ ਨਾ ਮੰਨ, ਚੁੱਪ ਨਾ ਰਹਿ, ਪੈਸੇ ਦਾ ਤੂੰ ਫਿਕਰ ਨਾ ਕਰ, ਜਿੰਨੀ ਫੀਸ ਭਰਨੀ ਹੋਊ ਤੇਰੀ ਮੈਂ ਆਪੇ ਭਰੂੰਗਾ, ਤੂੰ ਨਾ ਆਪਦੀ ਪੜ੍ਹਾਈ ਨੂੰ ਜਾਰੀ ਰੱਖ। ਤੈਨੂੰ ਇਹ ਲੱਗਦਾ ਨਾ ਵੀ ਤੂੰ ਕੰਮ ਕਰਕੇ ਘੱਟ ਕਮਾਉਣੀ ਆ, ਸ਼ਾਇਦ ਤੇਰੀ ਪੜ੍ਹਾਈ 'ਤੇ ਵੱਧ ਲੱਗਣਗੇ, ਤੂੰ ਆਪਦੀ ਤਿਆਰੀ ਕਰ, ਪੇਪਰਾਂ ਦੀ ਤਿਆਰੀ ਕਰ, ਜਦੋਂ ਤੈਨੂੰ ਕੋਈ ਨੌਕਰੀ ਮਿਲਦੀ ਆ, ਨੌਕਰੀ ਤੋਂ ਬਾਅਦ ਤੂੰ ਸਾਡੇ ਪੈਸੇ ਦੇ ਦੀਂ, ਓਨਾ ਟਾਈਮ ਤੂੰ ਉਧਾਰ ਸਮਝ ਕੇ ਮੇਰੇ ਤੋਂ ਫੀਸ ਭਰਾ ਲਾ। ਆਰਤੀ ਇਹ ਵੀ ਸੋਚਦੀ ਆ ਵੀ ਗੱਲ ਤਾਂ ਸਹੀ ਆ, ਜੇ ਮੈਂ ਕਿਸੇ ਦੇ ਘਰੇ ਕੰਮ ਕਰੂੰਗੀ ਤਾਂ ਉਹ 'ਚ ਮੈਂ ਕਿੰਨਾ ਕੁ ਕਮਾ ਸਕਦੀ ਆ। ਚਲੋ ਭਾਈ ਉਹ ਕੀ ਕਰਦੀ ਆ, ਉਹ ਨਾ ਉਹਨਾਂ ਦੇ ਘਰੇ ਕੰਮ ਕਰਦੀ ਆ। ਹਰਬੰਸ ਸਿੰਘ ਉਹਨੂੰ ਫੀਸ ਭਰਦਾ ਤੇ ਉਹਨੂੰ ਬੀਐਡ ਕਰਵਾ ਦਿੰਦਾ।
ਬੀਐਡ ਇੱਕ ਸਾਲ ਦੇ ਵਿੱਚ ਹੋ ਜਾਂਦੀ ਆ ਅਤੇ ਫੀਸ ਵੀ ਕੋਈ ਬਹੁਤੀ ਨਹੀਂ ਹੁੰਦੀ, 80,000 ਕੁ ਦਾ ਖਰਚਾ ਆਉਂਦਾ। ਅਤੇ ਰਵੀ ਆ ਜਿਹੜਾ ਉਹ ਗ੍ਰੈਜੂਏਸ਼ਨ ਕਰ ਰਿਹਾ ਹੁੰਦਾ, ਉਹਦੀ ਫੀਸ ਕੋਈ ਇੰਨੀ ਨਹੀਂ ਹੁੰਦੀ, ਉਹ ਆਪਦੀ ਜਿਹੜੇ ਕੰਮ ਕਰਕੇ ਮਿਲਦੇ ਆ ਉਹਨੂੰ ਪੈਸੇ ਉਹਦੇ 'ਚੋਂ ਹੀ ਭਰ ਦਿੰਦੀ ਆ। ਅਤੇ ਚਲੋ ਅੱਗੇ ਸਮਾਂ ਗੁਜ਼ਰਦਾ, ਬੀਐਡ ਉਹ ਵਧੀਆ ਨੰਬਰਾਂ ਨਾਲ ਕਰ ਲੈਂਦੀ ਆ। ਉਸ ਤੋਂ ਬਾਅਦ ਉਹ ਟੈਸਟ ਦੀ ਤਿਆਰੀ ਕਰਦੀ ਆ ਅਤੇ ਨਾਲ ਦੀ ਨਾਲ ਪੋਸਟਾਂ ਆਉਂਦੀਆਂ ਅਤੇ ਉਹ ਅਧਿਆਪਕ ਲੱਗ ਜਾਂਦੀ ਆ। ਹੁਣ ਹਰਬੰਸ ਸਿੰਘ ਦੇ ਮਨ ਨੂੰ ਇਹ ਸਕੂਨ ਮਿਲਦਾ ਵੀ ਜਿਹੜੀ ਕੁੜੀ ਦਾ ਭਵਿੱਖ ਸੰਵਾਰਨ ਲਈ ਮੈਂ ਉਹਦੀ ਮਦਦ ਕੀਤੀ ਸੀ, ਵੀ ਉਹ ਆਪਣੇ ਮਿੱਥੇ ਨਿਸ਼ਾਨੇ 'ਤੇ ਪਹੁੰਚ ਚੁੱਕੀ ਆ। ਇਸ ਗੱਲ ਦਾ ਹਰਬੰਸ ਸਿੰਘ ਨੂੰ ਵੀ ਮਾਣ ਮਹਿਸੂਸ ਹੁੰਦਾ। ਹਰਬੰਸ ਸਿੰਘ ਅਤੇ ਮਨਜੀਤ ਕੌਰ ਨੂੰ ਆਪਣੇ ਬੱਚਿਆਂ ਦੀ ਕਾਮਯਾਬੀ ਨਾਲੋਂ ਵੀ ਵੱਧ ਖੁਸ਼ੀ ਆਰਤੀ ਦੇ ਨੌਕਰੀ ਮਿਲਣ 'ਤੇ ਹੋਈ ਸੀ। ਹੁਣ ਆਰਤੀ ਜਦੋਂ ਵਧੀਆ ਕਮਾਉਣ ਲੱਗ ਜਾਂਦੀ ਆ, ਵਧੀਆ ਤਨਖਾਹ ਉਹਦੀ ਆਉਣ ਲੱਗ ਜਾਂਦੀ ਆ, ਤਾਂ ਉਹ ਸਰਦਾਰ ਹਰਬੰਸ ਸਿੰਘ ਨੂੰ ਕਹਿੰਦੀ ਕਿ ਅੰਕਲ, ਜਿੰਨਾ ਤੁਸੀਂ ਸਾਡਾ ਕੀਤਾ ਸ਼ਾਇਦ ਸਾਡਾ ਪਿਓ ਵੀ ਨਾ ਕਰ ਸਕਦਾ, ਕਿਉਂਕਿ ਸਾਡਾ ਪਿਓ ਬਹੁਤ ਗਰੀਬ ਸੀ। ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਮੇਰੀ ਪੜ੍ਹਾਈ 'ਤੇ ਕਿੰਨਾ ਖਰਚਾ ਆਇਆ ਅਤੇ ਮੈਂ ਤੁਹਾਡਾ ਕਰਜ਼ਾ ਮੋੜਨਾ ਚਾਹੁੰਦੀ ਹਾਂ। ਤਾਂ ਫਿਰ ਹਰਬੰਸ ਸਿੰਘ ਅਤੇ ਮਨਜੀਤ ਕੌਰ ਆਰਤੀ ਨੂੰ ਗਲ ਨਾਲ ਲਾਉਂਦੇ ਆ। ਉਹ ਕਹਿੰਦੇ ਕਿ ਆਰਤੀ, ਸਾਨੂੰ ਇਸੇ ਗੱਲ ਦੀ ਖੁਸ਼ੀ ਆ ਕਿ ਤੂੰ ਆਪਣੀ ਮਿਹਨਤ ਦਾ ਮੁੱਲ ਮੋੜਿਆ, ਅਸੀਂ ਤੇਰੇ 'ਤੇ ਕੋਈ ਅਹਿਸਾਨ ਨਹੀਂ ਕੀਤਾ। ਸਾਨੂੰ ਇਹ ਪਤਾ ਸੀ ਕਿ ਪੈਸੇ ਦੀ ਤੰਗੀ ਕਰਕੇ ਤੇਰਾ ਭਵਿੱਖ ਇੱਥੇ ਹੀ ਰੁਕ ਸਕਦਾ। ਅਸੀਂ ਕੋਈ ਅਹਿਸਾਨ ਨਹੀਂ ਕੀਤਾ, ਅਸੀਂ ਇੱਕ ਹੋਣਹਾਰ ਕੁੜੀ ਦੀ ਮਦਦ ਕੀਤੀ ਆ ਅਤੇ ਇਹ ਮਦਦ ਅਸੀਂ ਕਿਸੇ ਸਵਾਰਥ ਲਈ ਜਾਂ ਵਾਪਸ ਕਰਾਉਣ ਲਈ ਨਹੀਂ ਕੀਤੀ। ਮੈਂ ਬਹੁਤ ਕਮਾਉਣਾ, ਰੱਬ ਦਾ ਦਿੱਤਾ ਮੇਰੇ ਘਰੇ ਬਹੁਤ ਕੁਛ ਆ। ਜੇ ਮੈਂ ਚਾਰ ਪੈਸੇ ਤੇਰੀ ਪੜ੍ਹਾਈ 'ਤੇ ਲਾਤੇ ਤਾਂ ਉਹਦਾ ਮਤਲਬ ਇਹ ਨਹੀਂ ਕਿ ਮੈਂ ਤੇਰੇ ਤੋਂ ਪੈਸੇ ਵਾਪਸ ਲਊਂ, ਬਸ ਤੂੰ ਆਪਦੀ ਜ਼ਿੰਦਗੀ ਜਿਉਂ। ਅਤੇ ਉਸ ਤੋਂ ਬਾਅਦ ਉਹ ਕਹਿੰਦਾ ਵੀ ਹੁਣ ਦੇਖ ਤੇਰੀ ਵਿਆਹ ਦੀ ਉਮਰ ਆ, ਤੇਰਾ ਭਰਾ ਵੀ ਵੱਡਾ ਹੋ ਗਿਆ, ਤੂੰ ਜੇ ਤੈਨੂੰ ਕੋਈ ਮੁੰਡਾ ਪਸੰਦ ਆ ਤਾਂ ਤੂੰ ਦੱਸ, ਵੀ ਨਹੀਂ ਮੈਂ ਤੇਰਾ ਵਧੀਆ ਰਿਸ਼ਤਾ ਕਰਵਾਊਂ ਅਤੇ ਰਵੀ ਦਾ ਖਿਆਲ ਵੀ ਮੈਂ ਆਪੇ ਰੱਖੂੰਗਾ। ਤਾਂ ਫਿਰ ਹਰਬੰਸ ਸਿੰਘ ਅਤੇ ਮਨਜੀਤ ਕੌਰ ਆਰਤੀ ਵਾਸਤੇ ਇੱਕ ਮੁੰਡਾ ਲੱਭਦੇ ਆ। ਹਰਬੰਸ ਸਿੰਘ ਦੀ ਦੁਕਾਨ 'ਤੇ ਇੱਕ ਮੁੰਡਾ ਕੰਮ ਕਰਦਾ ਹੁੰਦਾ, ਉਹਦਾ ਵੱਡਾ ਭਰਾ ਜਿਹੜਾ ਕਿ ਅਧਿਆਪਕ ਲੱਗਿਆ ਹੁੰਦਾ ਗਾ, ਉਹਦੇ ਨਾਲ ਰਿਸ਼ਤੇ ਦੀ ਗੱਲ ਹੁੰਦੀ ਆ ਅਤੇ ਦੋਨੇ ਧਿਰਾਂ ਦੀ ਸਹਿਮਤੀ ਨਾਲ ਉਹ ਰਿਸ਼ਤਾ ਹੋ ਜਾਂਦਾ। ਅਤੇ ਹਰਬੰਸ ਸਿੰਘ ਆਰਤੀ ਦਾ ਆਪਣੇ ਹੱਥੀਂ ਵਿਆਹ ਕਰਦਾ, ਆਪਣੀ ਦੁਕਾਨ 'ਤੇ ਲੱਗੇ ਹੋਏ ਮੁੰਡੇ ਦੇ ਭਰਾ ਨਾਲ ਕਰਦਾ। ਅਤੇ ਚਲੋ ਛੋਟਾ ਜਿਹਾ ਵਿਆਹ ਹੁੰਦਾ, ਪਰ ਖੁਸ਼ੀ-ਖੁਸ਼ੀ ਉਹ ਆਰਤੀ ਦੀ ਵਿਦਾਈ ਕਰਦਾ। ਆਰਤੀ ਨੂੰ ਸਹੁਰੇ ਜਾਣ ਤੋਂ ਬਾਅਦ ਆਪਦੇ ਭਰਾ ਦਾ ਫਿਕਰ ਹੁੰਦਾ, ਪਰ ਹਰਬੰਸ ਸਿੰਘ ਅਤੇ ਮਨਜੀਤ ਕੌਰ ਉਹਨੂੰ ਭਰੋਸਾ ਦਿਵਾਉਂਦੇ ਆ ਵੀ ਤੂੰ ਫਿਕਰ ਨਾ ਕਰ, ਦੇਖ ਜੇ ਤੂੰ ਸਹੁਰੇ ਘਰ ਚਲੀ ਗਈ ਤੇਰੇ ਭਰਾ ਨੇ ਆਪੇ ਜ਼ਿੰਮੇਵਾਰੀ ਸਾਂਭ ਲੈਣੀ ਆ, ਤੇਰਾ ਭਰਾ ਨੌਕਰੀ ਲੱਗੂਗਾ, ਮੁੜ ਕੇ ਇਹਦੇ ਵਾਸਤੇ ਕੋਈ ਕੁੜੀ ਲੱਭ ਕੇ ਇਹਦਾ ਵਿਆਹ ਕਰ ਦਿਆਂਗੇ। ਪਰ ਪੁੱਤ ਧੀਏ, ਤੇਰੀ ਉਮਰ ਸਹੁਰੀ ਜਾਣ ਵਾਲੀ ਸੀ ਅਤੇ ਤੈਨੂੰ ਸਹੁਰੇ ਜਾਣਾ ਹੀ ਪੈਣਾ ਸੀ।
ਚਲੋ ਆਰਤੀ ਭਰੀਆਂ ਅੱਖਾਂ ਦੇ ਨਾਲ ਆਪਣੇ ਸਹੁਰੇ ਘਰ ਜਾਂਦੀ ਆ, ਉਹਨੂੰ ਆਪਦੇ ਭਰਾ ਦਾ ਵੀ ਫਿਕਰ ਹੁੰਦਾ, ਪਰ ਰਵੀ ਵੀ ਹੁਣ ਸਮਝਦਾਰ ਹੋ ਚੁੱਕਿਆ ਸੀ। ਉਹ ਆਪਣੀ ਗ੍ਰੈਜੂਏਸ਼ਨ ਕਰਦਾ ਤੇ ਉਹ ਵੀ ਆਪਦੀ ਭੈਣ ਵਾਂਗੂ ਬੀਐਡ ਹੀ ਕਰਦਾ। 3 ਸਾਲ ਬਾਅਦ ਰਵੀ ਹੈ ਜਿਹੜਾ, ਉਹਨੂੰ ਵੀ ਨੌਕਰੀ ਮਿਲ ਜਾਂਦੀ ਆ ਤੇ ਹਰਬੰਸ ਸਿੰਘ ਉਹਦੇ ਲਈ ਕੁੜੀ ਲੱਭਦਾ, ਉਹ ਵੀ ਆਪਦੇ ਹੱਥੀਂ ਰਵੀ ਦਾ ਵਿਆਹ ਕਰਦਾ। ਦੇਖੋ, ਇੱਕ ਸਰਦਾਰ ਬੰਦਾ ਜਿਹਨੂੰ ਉਹ ਦੋ ਅਨਾਥ ਬੱਚਿਆਂ ਦਾ ਇੰਨਾ ਮੋਹ ਆਇਆ ਵੀ ਉਹਨੇ ਉਹਨਾਂ ਦੀ ਮਦਦ ਵੀ ਕੀਤੀ, ਉਹਨਾਂ ਦੇ ਨਾਲ ਵੀ ਖੜਿਆ ਤੇ ਉਹਨੂੰ ਭਰੋਸਾ ਵੀ ਸੀ ਵੀ ਸ਼ਾਇਦ ਇਹ ਅੱਗੇ ਜਾ ਕੇ ਕਾਮਯਾਬ ਹੋਣਗੇ। ਆਰਤੀ ਤੇ ਰਵੀ ਦੋਨੋਂ ਭੈਣ ਭਰਾ ਆਪਣੀ ਜ਼ਿੰਦਗੀ ਦੇ ਵਿੱਚ ਵਧੀਆ ਕਾਮਯਾਬ ਹੋ ਗਏ ਸੀ, ਪਰ ਉਹ ਦੋਨੋਂ ਭੈਣ ਭਰਾ ਹਰਬੰਸ ਸਿੰਘ ਤੇ ਮਨਜੀਤ ਕੌਰ ਦਾ ਅੱਜ ਵੀ ਓਨਾ ਹੀ ਆਦਰ ਸਤਿਕਾਰ ਕਰਦੇ ਆ ਤੇ ਉਹ ਇਸ ਗੱਲ ਦਾ ਅਹਿਸਾਨ ਮੰਨਦੇ ਆ ਵੀ ਜੇ ਇਹਨਾਂ ਨੇ ਸਾਡੀ ਬਾਂਹ ਨਾ ਫੜੀ ਹੁੰਦੀ ਤਾਂ ਪਤਾ ਨਹੀਂ ਅਸੀਂ ਕਿੱਥੇ ਰੁਲਣਾ ਸੀ। ਹਾਂਜੀ ਦੋਸਤੋ, ਕੋਈ ਵੀ ਕਿਸੇ ਨੂੰ ਦੇਣ ਵਾਲਾ ਨਹੀਂ ਹੁੰਦਾ, ਪਰ ਕਿਸੇ ਦੀ ਕਾਮਯਾਬੀ ਦੇ ਵਾਸਤੇ ਜਰੀਆ ਬਣ ਜਾਣਾ ਬਹੁਤ ਵੱਡੀ ਗੱਲ ਹੁੰਦੀ ਆ। ਕਿਸੇ ਬੇਗਾਨੇ ਬੱਚੇ ਦੀ ਫੀਸ ਭਰਨੀ ਅੱਜ ਕੱਲ੍ਹ ਕੋਈ ਕਿਸੇ ਦਾ ਨਹੀਂ ਕਰਦਾ, ਪਰ ਜੇ ਅਸੀਂ ਆਪਣੀ ਕਮਾਈ ਦੇ ਵਿੱਚ ਬਰਕਤ ਚਾਹੁੰਦੇ ਆ, ਹਰਬੰਸ ਸਿੰਘ ਵਰਗੀ ਸੋਚ ਹਰ ਇੱਕ ਦੀ ਹੋਵੇ। ਜੇ ਕੋਈ ਗਰੀਬ ਹੋਣਹਾਰ ਬੱਚਾ ਅੱਗੇ ਵਧਣਾ ਚਾਹੇ ਤੇ ਜੇ ਅਸੀਂ ਉਹਦੀ ਮਦਦ ਕਰ ਸਕਦੇ ਹੋਈਏ ਤਾਂ ਸਾਨੂੰ ਜ਼ਰੂਰ ਕਰਨੀ ਚਾਹੀਦੀ ਆ। ਹਰਬੰਸ ਸਿੰਘ ਦੀ ਕੀਤੀ ਮਦਦ ਨਾਲ ਆਰਤੀ ਤੇ ਰਵੀ ਦੀ ਜ਼ਿੰਦਗੀ ਬਦਲ ਜਾਂਦੀ ਆ ਤੇ ਉਹ ਦੋਨੋਂ ਅਨਾਥ ਬੱਚੇ ਅੱਜ ਆਪੋ ਆਪਣੇ ਪਰਿਵਾਰਾਂ ਦੇ ਵਿੱਚ ਵਧੀਆ ਜ਼ਿੰਦਗੀ ਜਿਉਂਦੇ ਆ। ਕਿਵੇਂ ਲੱਗੀ ਤੁਹਾਨੂੰ ਆਰਤੀ ਅਤੇ ਰਵੀ ਦੀ ਇਹ ਸੰਘਰਸ਼ ਭਰੀ ਜ਼ਿੰਦਗੀ ਦੀ ਕਹਾਣੀ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।